ਫੁੱਫੜ ਪੂਰਾ ਹੋਇਆ ਹੋਣਾ।
ਆਹੋ।
ਤੇ ਮੁੜ ਕੇ ਜਿਹੜੇ ਚਾਚੇ ਤਾਏ ਆ ਨਾ, ਉਹ ਭੂਆ ਨੂੰ ਬੜੇ ਕਰਦੇ ਆ ਤੰਗ।
ਅੱਛਾ।
ਤੇ ਸਾਨੂੰ ਤੇ ਪਤਾ ਹੀ ਨਹੀਂ ਤੇ ਨਾ ਉਹਨੇ ਦੱਸਿਆ ਹੀ ਆ।
ਅੱਛਾ।
ਤੇ ਮੁੜ ਕੇ ਉਹਨਾਂ ਖਰੇ ਘਰੋਂ ਵੀ ਬਾਹਰ ਕੱਢਤਾ।
ਹੈਂ।
ਤੇ ਹਵੇਲੀ ਉਹ ਦੋ ਕੁ ਕਮਰੇ।
ਅੱਛਾ।
ਹੈਂ, ਇੱਕ ਤੂੜੀ ਵਾਲਾ ਈ ਤੇ ਇੱਕ ਖਰੇ ਖਾਲੀ ਪਿਆ ਈ।
ਤੇ ਤੁਸੀਂ ਗਏ ਨਹੀਂ ਮਗਰ?
ਉਹ ਗਿਆ ਸੀ ਯਾਰ ਡੈਡੀ।
ਹਾਂ।
ਤੇ ਗਿਆ ਵੀ ਇਕੱਲਾ ਸੀ। ਇਹਨੂੰ ਤਾਂ ਪਤਾ ਹੀ ਉੱਥੇ ਜਾ ਕੇ ਲੱਗਾ ਵੀ ਉਹਨੂੰ ਘਰੋਂ ਕੱਢਤਾ।
ਅੱਛਾ, ਮਿਲਣ ਗੁਲਣ ਗਏ ਸੀ ਉੱਥੇ?
ਮਿਲਣ ਮੁਲਣ ਹੀ ਗਿਆ ਸੀ ਨਾ। ਤੇ ਮੁੜ ਕੇ ਚਲੋ ਖਰਚਾ ਪਾਣੀ ਤੇ ਦੇ ਕੇ ਆਏ ਆ ਤੇ ਪਰ
ਚਲੋ, ਮੈਂ ਚਾਹ ਲੈ ਕੇ ਆਉਂਦੀ ਤੁਹਾਡੇ ਵਾਸਤੇ।
ਹਾਂ, ਲੈ ਆ। ਇਹ ਸੁਣਿਆ ਸੀਗਾ ਕਿ ਲੋਕਾਂ ਦਾ ਲਹੂ ਚਿੱਟਾ ਹੋ ਗਿਆ ਤੇ ਸਾਡੇ ਘਰਾਂ 'ਚ ਇਦਾਂ ਹੋਣ ਲੱਗ ਪਿਆ। ਜੋਤ।
ਹਾਂਜੀ।
ਇੱਥੇ ਕਾਂਡੇ ਹੋ?
ਕੁਛ ਨਹੀਂ, ਕੰਮ ਕੁਮ ਕਰਕੇ ਬਹਿ ਗਈ ਆ।
ਮੈਂ ਤੇ ਪੈਲੀਆਂ 'ਚ ਆਉਣ ਡਿਆ ਸੀਗਾ।
ਅੱਛਾ।
ਮੈਂ ਪੁੱਛਣਾ ਸੀਗਾ ਵੀ ਇਹ ਹਵੇਲੀ ਵਾਲੇ ਮੁੜ ਕੇ ਕੂਏ ਗੁੱਸੇ ਕਿ ਨਹੀਂ?
ਨਾ ਨਾ, ਬਾਅਦ ਚ ਨਹੀਂ ਕੋਈ ਗੱਲ ਕੀਤੀ ਓਦਾਂ ਇਹਨਾਂ ਨੇ, ਹੁਣ ਤੇ ਸ਼ਾਂਤੀ ਆ।
ਮੈਂ ਕਿਹਾ ਵੀ ਵੇਖਿਓ ਸਹੀ ਤੁਸੀਂ, ਇਹਨਾਂ ਨੂੰ ਗੱਲ ਕਰਨ ਜੋਗੇ ਛੱਡਣਾ ਹੀ ਨਹੀਂ ਆਪਾਂ। ਪਹਿਲਾਂ ਤੇ ਹਵੇਲੀ ਕੱਢਿਆ ਸੀ ਨਾ, ਪਰਸੋਂ ਕਿ ਚੌਥ ਖਰੇ ਲਾਇਆ ਇਹਨੇ ਕਰਨੇ ਕਿਤੇ ਪਾਣੀ ਪੈਲੀ ਨੂੰ, ਕਣਕ ਨੂੰ ਲਾਇਆ ਹੋਣਾ ਵਾ, ਤੇ ਪਰਸੋਂ ਜਾ ਕੇ ਤੇ ਮੈਂ ਫੇਰ ਪਾਣੀ ਛੱਡ ਆਇਆ। ਮੈਂ ਕਿਹਾ ਇਹ ਕਣਕ ਨਾ ਮੈਂ ਤਾਂ ਹੋਣ ਦਿੱਤੀ, ਇੱਥੇ ਹੀ ਗਲੂਗੀ।
ਚੰਗਾ ਹੋ ਗਿਆ ਵਾ ਕਿ ਮਾਂ ਪੁੱਤ ਤੇ ਜ਼ੁਬਾਨ ਹੀ ਨਹੀਂ ਬੰਦ ਕਰਦੇ ਹੈਗੇ। ਅੱਗੋਂ ਇੰਨਾ ਲੜਦੇ ਆ ਨਾ, ਜੇ ਕੋਈ ਕੰਮ ਕਹਿ ਦੋ ਤਾਂ ਕਿਹੜਾ ਕਰਨ ਆਖੇ ਲੱਗਦਾ ਵਾ।
ਉਹ ਨਾਲੇ ਮੇਰੀ ਗੱਲ ਸੁਣੋ, ਭਰਾ ਸਾਡਾ ਹੁੰਦਾ ਤੇ ਅਸੀਂ ਉਹਦੇ ਨਾਲ ਵੰਡ ਕਰਦੇ, ਇਹਦੇ ਨਾਲ ਸਾਡਾ ਕਾਹਦਾ ਮੁਕਾਬਲਾ? ਇਹ ਕਰ ਲੈਣਗੇ ਸਾਡੀਆਂ ਰੀਸਾਂ?
ਜੋ ਮਾਂ ਕਹਿੰਦੀ ਆ ਮੁੰਡੇ ਨੇ ਤੇ ਉਹੀ ਕਰਨਾ ਵਾ। ਹੁਣ ਇਹ ਤੇ ਗੱਲ ਮਾਂ ਨੂੰ ਸਮਝ ਚਾਹੀਦੀ ਆ ਨਾ ਵੀ ਅਸੀਂ ਦੋਵੇਂ ਜਾਣੇ ਇਕੱਲੇ ਆ ਤੇ ਸਾਨੂੰ ਇੱਕ ਦੂਜੇ ਦੀ ਲੋੜ ਪੈਣੀ ਆ, ਪਰ ਉਹੀ ਨਹੀਂ ਕਿਸੇ ਨਾਲ ਬਣਾ ਕੇ ਰੱਖਦੀ ਤੇ।
ਮੇਰੀ ਗੱਲ ਇੱਕੋ ਖਿਆਲ 'ਚ ਰੱਖਣੀ ਤੁਸੀਂ, ਇਹ ਕੋਈ ਚੀਜ਼ ਲੈਣ ਆਵੇ ਨਾ, ਬਿਲਕੁਲ ਸਿੱਧੀ ਨਾ ਕਰ ਦੇਣੀ ਆ। ਇਹੋ ਹੀ ਇੱਕ ਤਰੀਕਾ ਵੇ ਕੋ ਖੜਾ ਛਡਾਉਣ ਦਾ, ਠੀਕ ਹੈ ਨਾ?
ਚਲੋ ਕੋਈ ਨਹੀਂ, ਮੈਂ ਇਦਾਂ ਹੀ।
ਆਹੋ, ਇਹ ਨਾ ਹੋਵੇ ਵੀ ਮੁੜ ਕੇ ਅਸੀਂ ਉਧਰੋਂ ਹੋਰ ਕੰਮ ਕਰਦੇ ਰਹੀਏ ਤੇ ਤੁਸੀਂ ਇਧਰੋਂ ਸਾਂਝਾ ਭਗਤਾਉਂਦੇ ਰਹੋ।
ਨਹੀਂ ਨਹੀਂ, ਮੇਰੇ ਨਾਲ ਕਾਹਦੀ ਸਾਂਝ ਆ ਉਹਦੀ? ਤੁਹਾਨੂੰ ਪਤਾ ਮੇਰੀ ਤੇ ਪਹਿਲਾਂ ਹੀ ਨਹੀਂ ਉਹਨਾਂ ਬਣਦੀ ਹੈਗੀ ਤੇ ਹੁਣ ਮੈਂ ਉਹਨੂੰ ਚੀਜ਼ਾਂ ਕਿੱਥੋਂ ਦੇ ਦੇਣੀਆਂ?
ਕੋਈ ਚੀਜ਼ ਮੰਗਣਾ ਹੋਵੇ, ਘਰ ਦੀ ਹੋਵੇ ਜਾਂ ਕੋਈ ਖੇਤੀ ਸੰਦ ਹੋਵੇ, ਕੁਛ ਨਹੀਂ। ਜਦੋਂ ਸਾਡੀ ਇਹਨਾਂ ਨਾਲ ਸਾਡਾ ਕੋਈ ਵਿਹਾਰ ਹੀ ਨਹੀਂ ਕੋਈ ਇਹਨਾਂ ਨਾਲ ਤੇ ਫਿਰ ਕੱਲ ਹੀ।
ਨਹੀਂ ਨਹੀਂ, ਕੋਈ ਨਹੀਂ, ਹੁਣ ਮੈਂ ਇਦਾਂ ਹੀ ਕਰੂੰਗੀ।
ਪੁੱਠੇ ਕੰਮ ਕਰਦੇ ਰਹਿੰਦੇ ਆ। ਬਥੇਰੀ ਅਸੀਂ ਵਾਹ ਲਾਉਣ ਡੇ ਆ ਵੀ ਚੱਲ ਕਿਤੇ ਗਾਂਹ ਆਪਣੇ ਕਿਤੇ ਕੰਮ ਕੁਮ ਕਰਨ ਜਾ ਕੇ, ਤੇ ਵਿੱਚੇ ਵਿੱਚ ਅੜਦੇ ਰਹਿੰਦੇ ਆ।
ਇੱਥੇ ਹੀ ਰਹਿੰਦੇ ਆ, ਬਥੇਰੀ ਕੋਸ਼ਿਸ਼ ਕਰੀਦੀ ਆ ਵੀ ਇੱਥੋਂ ਨਿਕਲ ਜਾਣਗਾ, ਪਰ ਖਹਿੜਾ ਹੀ ਨਹੀਂ ਛੱਡਦੇ ਸਾਡਾ ਤੇ।
ਕੋਈ ਗੱਲ ਨਹੀਂ, ਬਥੇਰਾ ਕੁ ਮੈਂ ਵੀ ਸੋਚਿਆ ਵਾ, ਐਡਾ ਸੌਖਾ ਤਾਂ ਨਹੀਂ ਸਭ ਕੁਝ ਜਾਣ ਦਿੰਦਾ ਹੱਥੋਂ।
ਨਹੀਂ ਨਹੀਂ, ਜਾਣ ਕਿਉਂ ਦੇਣਾ ਵਾ? ਭਾਜੀ ਹੁੰਦੇ ਤੇ ਹੋਰ ਗੱਲ ਹੋਣੀ ਸੀ, ਮੁੰਡੇ ਨਾਲ ਸਾਡਾ ਕਾਹਦਾ ਮੁਕਾਬਲਾ?
ਇਹਨੇ ਤਾਂ ਸ਼ਰੀਕ ਬਣ ਕੇ ਮੇਰੇ ਮੱਥੇ ਲੱਗਿਆ ਕਰਨਾ ਮੁੜ ਕੇ।
ਭਾਜੀ ਹੁੰਦੇ ਤੇ ਹੋਰ ਗੱਲ ਹੋਣੀ ਸੀ, ਇਹਦੇ ਨਾਲ ਸਾਡਾ ਕਾਹਦਾ ਮੁਕਾਬਲਾ ਵਾ? ਇਹਨੇ ਤੇ ਸ਼ਰੀਕ ਬਣ ਕੇ ਸਿਰ ਤੇ ਬਹਿ ਜਾਣਾ ਬਾਅਦ ਚ। ਮੈਂ ਤੇ ਕਹਿੰਦੀ ਛੇਤੀ ਛੇਤੀ ਨਿਕਲੇ ਤੇ ਆਪਣੇ ਪੇਕੇ ਜਾਵੇ ਤੇ ਕੰਮ ਨਿਬੜੇਗਾ।
ਜਦੋਂ ਆਪਾਂ ਮੂੰਹ ਲਾਉਣਾ ਛੱਡਤਾ ਨਾ, ਇਹਨਾਂ ਆਪੇ ਹੀ ਚੱਲ ਜਾਣਾ ਵਾ, ਤੰਗ ਹੋ ਕੇ ਜਾਣਾ ਵਾ।
ਉਹੀ ਤੇ ਕਿਹਾ ਵਾ।
ਜਦੋਂ ਇੱਥੋਂ ਮਿਲਣਾ ਕੱਖ ਨਹੀਂ।
ਜਾਊਗੀ ਤੇ ਫੇਰ ਹੀ ਖਲਾਸੀ ਹੋਣੀ ਆ।
ਕੋਈ ਗੱਲ ਨਹੀਂ, ਮੈਂ ਇਹੋ ਕਹਿਣ ਆਇਆ ਸੀ ਤੁਹਾਨੂੰ ਕਿ ਮੈਨੂੰ ਤਾਂ ਚੇਤਾ ਭੁੱਲ ਗਿਆ ਦੱਸਣ ਦਾ। ਮੈਂ ਤਾਂ ਪਰਸੋਂ ਦਾ ਪਾਣੀ ਲਾਤਾ ਸੀਗਾ ਪੈਲੀ ਨੂੰ।
ਅੱਛਾ।
ਤੇ ਦੱਸਣ ਦਾ ਤੁਹਾਨੂੰ ਚੇਤਾ ਭੁੱਲ ਗਿਆ ਸੀ। ਤੇ ਹੁਣ ਜੇ ਆਊਗੀ ਨਾ ਤੇ ਬਿਲਕੁਲ ਕੋਈ ਵਿਹਾਰ ਨਹੀਂ ਇਹਨਾਂ ਦੇ ਨਾਲ।
ਨਹੀਂ ਨਹੀਂ।
ਠੀਕ ਹੈ ਨਾ?
ਸਾਡਾ ਕਾਹਦਾ ਵਿਹਾਰ?
ਹਾਂ, ਬਸ ਇਧਰ ਜੇ ਆਵੇ ਤਾਂ ਸਿੱਧੀ ਨਾ, ਤੇ ਜੇ ਬਹੁਤਾ ਕਹੇ ਤੇ ਮੇਰੇ ਵੱਲੋਂ ਕਹਿ ਦਿਓ, ਕਹੇ ਉਹ ਮੈਨੂੰ ਬੋਲਦੇ ਆ।
ਚਲੋ ਕੋਈ ਨਹੀਂ, ਮੈਂ ਕਹਿ।
ਹਾਂ, ਕਰੋ ਤੁਸੀਂ ਕੰਮ ਹੈ।
ਚੱਲ ਆ ਵੀ ਚੰਗਾ ਹੋ ਗਿਆ ਵਾ, ਹੁਣ ਇਹਦੀ ਅਕਲ ਟਿਕਾਣੇ ਆਊਗੀ। ਉਦਾਂ ਤੇ ਬੜੀਆਂ ਗੱਲਾਂ ਕਰਦੀ ਆ, ਮੇਰੇ ਮੁੰਡੇ ਨੇ ਇਦਾਂ ਕਰ ਲੈਣਾ, ਮੇਰੇ ਮੁੰਡੇ ਨੇ ਉਦਾਂ ਕਰ ਲੈਣਾ।
ਸੋਨਾ ਪਤਾ ਨਹੀਂ ਕਿੱਧਰ ਚੱਲ ਗਿਆ ਈ ਉਹ। ਕਦੇ ਇਹਦੀ ਡੀਕਣ ਡਈ ਆ ਵੀ ਆਉਂਦਾ ਵਾ ਤੇ ਜਾਂਦੇ ਕੁ ਵੇਲਾ ਹੋ ਜਾਣਾ, ਸਾਨੂੰ ਕੀ ਫਾਇਦਾ ਹੋਣਾ ਫੇਰ ਮੁੜ ਕੇ।
ਮੰਮੀ, ਕਿੱਥੇ ਚਲੇ ਜੇ?
ਅਸੀਂ ਪੁੱਤ, ਤੈਨੂੰ ਮੈਂ ਕਦੋਂ ਦਾ ਸੁਣਾ ਦਿੱਤਾ ਤੇ ਤੈਨੂੰ ਚੇਤਾ ਹੀ ਭੁੱਲ ਗਿਆ।
ਮੈਨੂੰ ਚੇਤਾ ਭੁੱਲ ਗਿਆ ਨਾ। ਜਾਣਾ ਕਿਤੇ?
ਜਾਣਾ ਨਹੀਂ ਦੀਦੀ ਕੋਲ।
ਅੱਛਾ, ਅੱਛਾ, ਅੱਛਾ।
ਆਹੋ, ਮੈਂ ਤਾਂ ਸਮਾਨ ਸਮੂਨ ਪਾ ਕੇ ਰੱਖਿਆ ਵਾ ਤੇ ਮੈਂ ਕਿਹਾ ਜਾਂਦੇ ਤੇ ਦੇ ਆਉਂਦੇ, ਨਾਲੇ ਮਿਲ ਗਿਲ ਆਉਂਦੇ ਤੇ ਫਿਰ ਆ ਜਾਂਦੇ ਵਾਪਸ ਛੇਤੀ।
ਚਲੋ ਕੋਈ ਗੱਲ ਨਹੀਂ, ਲਓ ਤੁਸੀਂ ਸਮਾਨ ਤੇ ਮੈਂ ਏਦਾਂ ਚੱਲ ਜਾਣਾ, ਉਹ ਤੋਂ ਬਾਅਦ ਪੱਗ ਬੰਨ੍ਹਣੀ ਸੀ ਤੇ ਪੱਗ ਕੀ ਬੰਨ੍ਹਣੀ, ਏਦਾਂ ਹੁੰਦੇ ਆ।
ਵੇਖ ਲੈ, ਜੇ ਬੰਨ੍ਹਣੀ ਤੇ ਬੰਨ੍ਹ ਲਾ, ਨਹੀਂ ਤੇ ਠੀਕ ਹੀ ਆ।
ਹਾਂ।
ਆਹੋ।
ਤੇ ਚਲੋ ਹੋ ਆਉਂਦੇ ਫਿਰ।
ਆਹੋ, ਮੈਂ ਤੇ ਡੀਕਣ ਡਈ ਕਦੇ ਦੀ, ਮੈਂ ਕਿਹਾ ਆਉਂਦਾ ਵਾ ਤੇ ਜਾਂਦੇ, ਤੇ ਮੈਂ ਕਿਹਾ ਪਤਾ ਨਹੀਂ ਕਿੱਧਰ ਚੱਲ ਗਿਆ ਈ ਉਹ।
ਤੇ ਪਾਇਆ ਜਿਹੜਾ ਸਮਾਨ ਸਮੂਨ ਕਹਿੰਦੇ?
ਸਮਾਨ ਤੇ ਪਾ ਲਿਆ ਵਾ।
ਅੱਛਾ।
ਜਿਹੜਾ ਖੜਨਾ ਵਾ ਸਮਾਨ ਪਾ ਲਿਆ ਵਾ, ਤੈਨੂੰ ਡੀਕਣ ਡਏ ਆ।
ਆਹੋ, ਚਲੋ ਫਿਰ ਚੱਲੀਏ।
ਆਹੋ, ਚੰਗਾ ਫਿਰ ਮੈਂ ਉਹਨੂੰ ਆਖਨੀ ਆ ਰਮਨ ਨੂੰ ਵੀ ਲਿਆ ਕੱਢ ਕੇ ਸਮਾਨ।
ਹਾਂ।
ਮੈਂ ਪੈਸੇ ਰੱਖੇ ਸੀ ਇੱਥੇ ਥੋੜੇ ਜਿਹੇ ਪਰਦੇ ਨਾਲ, ਮੈਂ ਕਿਹਾ ਚੱਲ ਜਾਣਾ ਕੁੜੀ ਕੋਲ ਤੇ ਦੇ ਆਵਾਂਗੇ, ਕਿਤੇ ਵਿਚਾਰੀ ਸੌਦਾ ਪੱਤਾ ਹੀ ਲੈ ਆਊਗੀ। ਪਰਦੇ ਨਾਲ ਲੈ ਜਾਨੀ ਆ ਤੇ ਪਰਦੇ ਨਾਲ ਹੀ ਫੜਾ ਦਾਂਗੀ, ਇਹਨਾਂ ਨੂੰ ਕੀ ਦੱਸਣਾ ਵਾ। ਚਲੋ ਜਾਨੀ ਆ ਤੇ ਦੇ ਆਉਣੀ ਆ ਵਿਚਾਰੀ ਨੂੰ।
ਚਾਹ ਬਣਾ ਦਾਂ ਇਹਨਾਂ ਨੂੰ ਥੋੜੀ ਜਿਹੀ, ਨਾਲ ਤਾਂ ਮੰਮੀ ਤੋਂ ਆਏ।
ਰਮਨ।
ਹਾਂਜੀ।
ਜਾਣਾ ਵਾ ਦਲਜਿੰਦਰ ਕੋਲ ਤੇ ਅਸੀਂ ਹੋ ਆਈਏ ਫਿਰ।
ਮੈਂ ਚਾਹ ਬਣਾ ਲਾਂ, ਘੁੱਟ ਪੀਣੀ ਆ?
ਨਹੀਂ, ਚਾਹ ਨੂੰ ਨਹੀਂ ਹੁਣ ਦਿਲ ਕਰਨ ਡਿਆ ਤੇ ਉੱਥੇ ਵੀ ਜਾ ਕੇ ਤੇ ਪੀਣੀ ਪੈਣੀ ਆ।
ਚਲੋ, ਮੰਮੀ ਨੇ ਤਾਂ ਸਮਾਨ ਪਾ ਕੇ ਰੱਖਿਆ ਵਾ ਕਦੇ ਦਾ, ਤੇ ਜਾਓ ਨਾਲੇ ਦੇ ਆਓ ਤੇ ਨਾਲੇ ਮਿਲ ਗਿਲ ਆਓ ਫਿਰ।
ਓਏ ਆਹੋ, ਕਿੰਨੇ ਦਿਨਾਂ ਦੇ ਮੈਨੂੰ ਇਹ ਆ ਵੀ ਮਾਈ ਨਾ ਬਿਮਾਰ ਪੈ ਜੇ।
ਚਲ ਕੋਈ ਗੱਲ ਨਹੀਂ, ਜਾਓ ਫਿਰ ਹੋ ਆਓ।
ਚਲ ਠੀਕ ਆ, ਚੰਗਾ।
ਠੀਕ ਆ। ਪੈਸਾ ਪੂਸਾ ਲੈ ਲੈਣਾ ਇਹਦੇ ਨਾਲ?
ਆਹ ਲੈ ਲੈ, ਲੈ ਲੈ।
ਚਲੋ ਠੀਕ ਆ। ਚੱਲ ਮੈਂ ਸਮਾਨ ਫੜਾ ਦਾਂ ਇਹਨਾਂ ਨੂੰ, ਮੋਟਰਸਾਈਕਲ ਤੇ ਬਹਿ ਜਾਂਦੇ ਆ ਤੇ ਦੇ ਆਉਂਦੇ ਆ ਜਾ ਕੇ।
ਚਲ ਆ ਜਾਓ ਮੰਮੀ।
ਚਲੋ ਵਾਹਿਗੁਰੂ ਜੀ, ਚਲੋ ਟਾਈਮ ਨਾਲ ਹੋ ਕੇ ਆਵਾਂਗੇ।
ਰਮਨ।
ਹਾਂਜੀ।
ਲਵਲੀ ਆਊਗਾ ਨਾ ਘਰ ਤੇ ਉਹਨੂੰ ਕਹੀਂ ਵੀ ਪੱਠੇ ਪੁੱਠੇ ਪਾ ਲੇ, ਸਾਨੂੰ ਫਿਰ ਉੱਥੇ ਟਾਈਮ ਲੱਗ ਜਾਣਾ ਵਾ।
ਕੋਈ ਗੱਲ ਨਹੀਂ, ਮੈਂ ਕਹਿ ਦੂੰਗੀ। ਹੋ ਆਓ ਫਿਰ।
ਆਹੋ, ਗਿਆ ਘੜੀ ਲੱਗ ਜਾਂਦੀ ਹੈ।
ਚੱਲ ਕੋਈ ਗੱਲ ਨਹੀਂ ਮੰਮੀ, ਜਾਓ, ਘੜੀ ਲੱਗ ਜੂ ਤੇ ਕੋਈ ਨਾ, ਉਹਨੇ ਕਰ ਹੀ ਲੈਣਾ ਆਣ ਕੇ। ਜਦੋਂ ਪਤਾ ਹੋਇਆ ਵੀ ਡੈਡੀ ਘਰ ਨਹੀਂ ਗੇ ਤੇ ਕਰਨਾ ਹੀ ਪੈਣਾ।
ਚਲੀਏ ਮੰਮੀ?
ਚਲੋ ਪੁੱਤ। ਚੰਗਾ, ਲਿਆ। ਚਲੋ।
ਚਲ ਆਜੋ ਮੰਮੀ।
ਚੱਲ ਪੁੱਤ। ਵਾਹਿਗੁਰੂ ਤੇਰਾ ਆਸਰਾ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਵਧੀਆ ਵਧੀਆ ਮਾਮਾ ਜੀ। ਨਾਨੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ।
ਰੁਕ, ਕੁਰਸੀ ਤੇ। ਮੰਮੀ ਆਇਓ ਮਾਮਾ ਜੀ।
ਚੱਲ ਲਿਆ ਤੂੰ ਕੁਰਸੀਆਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕੀ ਹਾਲ ਹੈ?
ਹਾਂਜੀ, ਠੀਕ ਠਾਕ ਆ, ਵਧੀਆ। ਆ ਜਾਓ, ਬਹਿ ਜਾਓ।
ਇੱਥੇ ਬਹਿ ਜਾਂਦੀ ਪੁੱਤ। ਹੋਰ ਸੁਣਾ।
ਨਾਨੀ, ਕੁਰਸੀ ਤੇ ਆ ਜਾਓ। ਇੱਥੇ ਆ ਜਾਓ, ਕੁਰਸੀ ਤੇ ਆ ਜਾਓ।
ਇੱਥੇ ਆ ਜਾਓ ਕੁਰਸੀ ਤੇ, ਨਹੀਂ ਤੇ।
ਇੱਥੇ ਨਹੀਂ ਬਹਿਣਾ, ਕੋਈ ਗੱਲ। ਹੋਰ ਸੁਣਾ ਕਿੱਦਾਂ?
ਹਾਂਜੀ, ਠੀਕ ਆ, ਤੁਸੀਂ ਦੱਸੋ। ਹੋਰ ਸੁਣਾਓ ਮੰਮੀ, ਤੁਸੀਂ ਠੀਕ ਜੀ ਹੁਣ?
ਹਾਂ, ਠੀਕ ਆ ਪੁੱਤ, ਮੈਂ ਤਾਂ ਠੀਕ ਆ, ਤੂੰ ਆਪਣਾ ਸੁਣਾ ਮੈਨੂੰ।
ਆਪਣਾ ਵੀ ਠੀਕ ਆ ਮੇਰਾ।
ਹਾਂ, ਹੋਰ ਕਣਕ ਕੁਣਕ ਦਾ ਕਿੱਦਾਂ?
ਕਣਕ ਠੀਕ ਵਾ।
ਅੱਛਾ, ਪਾਈ ਖਾਦ ਖੁਦ?
ਖਾਦ ਪਾਉਂਦੇ ਆ, ਕੋਈ ਨਹੀਂ।
ਅੱਛਾ, ਅਜੇ ਪਾਉਣੀ ਆ।
ਹਾਂਜੀ।
ਅੱਛਾ, ਹੋਰ ਫਿਰ?
ਉਦਾਂ ਪੁੱਤ ਪਾਣੀ ਪੂਣੀ ਲਾਤਾ ਉਹ ਕਰਨਾ?
ਹਾਂਜੀ ਮਾਮਾ ਜੀ, ਪਾਣੀ ਲਾਤਾ ਸੀ।
ਅੱਛਾ ਅੱਛਾ।
ਉਹ ਮੈਂ ਇੱਕ ਦਿਨ ਪਾਣੀ ਲਾ ਕੇ ਆਇਆ ਤੇ ਚਾਚੇ ਉਹਨਾਂ ਨੇ ਫਿਰ ਪਾਣੀ ਛੱਡਤਾ। ਉਹ ਤੇ ਮੈਂ ਚਲੋ ਕੱਢ ਕੇ ਰਿਹਾ ਤੇ ਫਿਰ ਕਿਤੇ ਉਹ ਪੈਲੀ ਥੋੜ੍ਹੀ ਜਿਹੀ ਹੁਣ ਸੁੱਕੀ ਆ ਤੇ ਮੈਂ ਚਲੋ ਹੁਣ ਖਾਦ ਪਾਉਂਦੇ ਉੱਥੇ।
ਚੱਲ ਖਾਦ ਪੁੱਤ ਪਾ ਦੇਣੀ ਸੀ ਨਾ, ਜਿੱਥੇ ਬੋਰੀ ਪਾਉਣੀ ਉੱਥੇ ਡੇਢ ਬੋਰੀ ਪਾ ਦੇ, ਚੱਲ ਹਰੀ ਹੋ ਜੂਗੀ ਫੇਰ।
ਪਾਣੀ ਲਿਆਵਾਂ ਵੀਰ ਜੀ?
ਨਹੀਂ ਨਹੀਂ ਦਲਜਿੰਦਰ, ਪਾਣੀ ਨਹੀਂ ਅਸੀਂ ਪੀਣਾ ਨਾ, ਠੰਡ ਬੜੀ ਆ।
ਅੱਛਾ।
ਤੇ ਕੋਈ ਗੱਲ ਨਹੀਂ, ਬੈਠੋ ਗੱਪਾਂ ਸ਼ੱਪਾਂ ਮਾਰੋ ਤੁਸੀਂ।
ਹੋਰ ਕਿੱਦਾਂ ਸੀ ਭਾਬੀ ਦਾ, ਠੀਕ ਠਾਕ ਹੀ?
ਭਾਬੀ ਵੀ ਠੀਕ ਠਾਕ ਆ, ਬੜੀ ਵਧੀਆ ਵਾ।
ਲਵਲੀ?
ਲਵਲੀ ਵੀ ਠੀਕ ਆ, ਡਿਆ ਸੀ ਉਹਨੂੰ ਮੈਂ ਕਹਿ ਕੇ ਆਇਆ ਸੀ ਉਹਦੀ ਮਾਂ ਨੂੰ ਵੀ ਉਹਨੂੰ ਕਹੀਂ ਪੱਠੇ ਪੁੱਠੇ ਪਾ ਦੇ ਮਗਰੋਂ, ਤਾਂ ਸਾਨੂੰ ਉੱਥੇ ਟਾਈਮ ਲੱਗ ਜਾਣਾ ਥੋੜ੍ਹਾ।
ਅੱਛਾ। ਠੀਕ ਆ। ਠੀਕ ਆ। ਮੰਮੀ, ਤੁਸੀਂ ਲਿਆਂਦੀ ਦਵਾਈ ਹੁਣ?
ਆਹੋ, ਦਵਾਈ ਲਿਆਂਦੀ ਪੁੱਤ ਮੈਂ, ਦਵਾਈ ਦਾ ਤੇ ਦਮ ਨਹੀਂ ਖਾਂਦੇ।
ਆਹੋ, ਚੱਲ ਵਧੀਆ ਹੀ ਆ।
ਦਵਾਈ ਨਾ ਲਿਆਓ ਤੇ ਘੜੀ ਨਹੀਂ ਲੰਘਦੀ, BP ਵੱਧ ਜਾਂਦਾ ਵਾ।
ਚੱਲ ਖਾਂਦੇ ਰਿਹਾ ਕਰੋ, ਖਾਂਦਿਆਂ ਹੀ ਚੱਲ ਤੁਰਿਆ ਰਹੇ ਬੰਦਾ, ਇੰਨਾ ਹੀ ਬੜਾ ਹੁੰਦਾ ਵਾ।
ਆਹੋ, ਖਾਣੀ ਪੈਂਦੀ ਆ, ਦਵਾਈ ਤੋਂ ਬਿਨਾਂ ਨਹੀਂ ਗੱਲ ਬਣਦੀ ਧੀਏ।
ਮੰਮੀ ਨੇ ਤੇ ਜਿੱਦਣ ਦਾ ਸੁਣਿਆ ਉੱਠਦੀ ਨਹੀਂ ਮੰਜੇ ਤੋਂ, ਹੁਣ ਵੀ ਕਹੀ ਜਾਣ ਡਈ ਸੀ ਚੱਲ ਮੇਰੇ ਨਾਲ ਚੱਲ, ਹੋ ਗਿਆ ਹੀ ਇਹਦਾ।
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰਿਆ ਕਰੋ ਐਵੇਂ।
ਮੈਂ ਬੜੇ ਦਿਨਾਂ ਦੀ ਕਾਹਲੀ ਪਈ ਸੀ, ਜਦੋਂ ਮੈਨੂੰ ਪਤਾ ਲੱਗਾ, ਪਹਿਲਾਂ ਤੇ ਮੈਨੂੰ ਦੱਸਿਆ ਹੀ ਨਹੀਂ ਸੀ ਕਿਸੇ ਨੇ। ਫਿਰ ਜਦੋਂ ਇਹਨੇ ਦੱਸਿਆ ਜਾ ਕੇ ਵੀ ਆਹ ਗੱਲ ਹੋਈ ਹੈ, ਕਰਨ ਡਿਆ ਸੀ ਰਮਨ ਦੇ ਨਾਲ, ਤੇ ਮੈਂ ਵੀ ਸੁਣ ਲਿਆ। ਇਹ ਆਂਦੇ ਮੰਮੀ ਨੂੰ ਦੱਸਿਆ ਤੇ BP ਵਧਾ ਕੇ ਬਹੂਗੀ, ਐਵੇਂ ਬਿਮਾਰ ਪੈ ਜਾਊਗੀ।
ਮੈਂ ਤੇ ਇਸੇ ਕਰਕੇ ਮੰਮੀ ਇਹਨਾਂ ਨੂੰ ਵੀ ਨਹੀਂ ਦੱਸਿਆ, ਮੈਂ ਕਿਹਾ ਐਵੇਂ ਮੁੜ ਕੇ ਬਿਮਾਰ ਪੈਣਗੇ।
ਤੇ
ਉਹ ਤੇ ਵੀਰ ਜੀ ਅਚਾਨਕ ਹੀ ਆ ਗਏ ਤੇ ਚੱਲ ਇਹਨਾਂ ਨੂੰ ਪਤਾ ਲੱਗ ਗਿਆ।
ਆਹੋ, ਤੇ ਇਹਨੇ ਗੱਲ ਕੀਤੀ ਤੇ ਮੈਂ ਤੇ ਫਿਰ ਜਦੋਂ ਸੁਣਿਆ ਤੇ ਫਿਰ ਮੈਂ ਕਾਹਲੀ ਪਈ ਹਾਂ, ਮੈਂ ਆਖਿਆ ਵੀ ਚੱਲ ਮੈਨੂੰ ਨਾਲ ਲੈ ਚੱਲ, ਮੈਂ ਇੱਕ ਵਾਰੀ ਵੇਖ ਕੇ ਤੇ ਆਵਾਂ ਵੀ ਕੀ ਹਿਸਾਬ ਕਿਤਾਬ ਬਣਿਆ ਵਾ, ਕੀ ਕੀਤਾ ਉਹਨਾਂ ਨੇ, ਕੁੜੀ ਨੂੰ ਕਿੱਥੇ ਹਵੇਲੀ 'ਚ ਬਾਲ ਦਿੱਤਾ ਵਾ।
ਚਲੋ ਕੋਈ ਗੱਲ ਨਹੀਂ ਮੰਮੀ, ਸਾਡੀ ਕਿਸਮਤ 'ਚ ਹੀ ਇਹੋ ਕੁਛ ਲਿਖਿਆ ਹੋਊਗਾ ਤੇ ਕੋਈ ਗੱਲ ਨਹੀਂ, ਜੇ ਮੁਸੀਬਤ ਪਈ ਆ ਨਾ ਤੇ ਇਹਨੂੰ ਕੱਟਾਂਗੇ ਵੀ।
ਚਲੋ ਕੱਟਣੀ ਤੇ ਮਹਾਰਾਜ ਨੇ ਹੀ ਆ ਧੀਏ, ਆਪਣਾ ਜਰੀ ਕੁ ਹੱਠ ਚਾਹੀਦਾ, ਉਦਮ ਚਾਹੀਦਾ ਵਾ।
ਨਹੀਂ, ਕੋਈ ਗੱਲ ਨਹੀਂ, ਸਿਆਣਾ ਵਾ ਇਹ ਵੀ ਮੰਮੀ, ਆਪਣਾ
ਤੇ ਕੱਟਣੀ ਤੇ ਉਹਨੇ ਹੀ ਆ, ਵਾਹਿਗੁਰੂ ਨੇ ਕੱਟਣੀ।
ਨਹੀਂ, ਉਹ ਕਰਨ ਵੀ ਸਿਆਣਾ ਹੋ ਗਿਆ ਵਾ।
ਕੰਮ ਕਰਨ ਡਿਆ ਵਾ।
ਨਹੀਂ, ਸਿਆਣਾ ਵਾ, ਸਮਝ ਵਾਲਾ ਵਾ ਓਦਾਂ ਇਹੋ ਜਿਹੀ।
ਬਸ ਇਹੋ ਹੀ ਆ ਵੀ ਜਿਹੜੇ ਉਹ ਨਾ ਇਹਨੂੰ ਕਿਸੇ ਪਾਸੇ ਲੱਗਣ ਨਹੀਂ ਦਿੰਦੇ। ਜੇ ਵਿਚਾਰੇ ਨੇ ਕਣਕ ਬੀਜੀ ਸੀ ਤੇ ਉਹਨੂੰ ਪਾਣੀ ਲਾਤਾ, ਉਹ ਮਸਾਂ ਕੱਢ ਕੁੱਢ ਕੇ ਆਇਆ।
ਹੂੰ ਹੂੰ ਅੱਛਾ।
ਉਹਨਾਂ ਨੂੰ ਇਹ ਆ ਬਸ ਵੀ ਇਹਨਾਂ ਦੀ ਫਸਲ ਜਿਹੜੀ ਆ ਨਾ ਮਾੜੀ ਮੋਟੀ, ਉਹ ਵੀ ਨਾ ਹੋਵੇ ਬਸ।
ਨਾ ਹੋਵੇ, ਇਹੋ ਤੇ ਗੱਲ ਆ।
ਉਹ ਕੋਈ ਗੱਲ ਨਹੀਂ ਭੈਣ, ਉਹਨਾਂ ਨੂੰ ਦਬਕਾ ਮਾਰਨਾ ਪੈਣਾ, ਇਦਾਂ ਨਹੀਂ ਇਹ ਕੰਮ ਰੁਕ ਆਉਣਾ।
ਨਹੀਂ ਵੀਰ ਜੀ, ਤੁਸੀਂ ਨਾ ਆਹ ਕੰਮ ਨਾ ਕਰਿਓ। ਮੈਨੂੰ ਇਹੋ ਡਰ ਲੱਗਾ ਰਹਿੰਦਾ ਵਾ ਵੀ ਐਵੇਂ ਮੁੜ ਕੇ ਕਰਨ ਨਾਲ ਵੈਰ ਪਊਗਾ ਉਹਨਾਂ ਦਾ, ਤੇ ਮੁੰਡਾ ਕੱਲਾ ਕਤੱਲਾ ਬੰਬੀ ਤੇ ਜਾਂਦਾ ਵਾ, ਤੇ ਐਵੇਂ ਮੁੜ ਕੇ ਇਹਨੂੰ ਘੇਰ ਕੇ ਤੇ ਇਹਨੂੰ ਵਿਚਾਰੇ ਨੂੰ ਸੱਟ ਪੇੜ ਲਾ ਦੇਣਗੇ, ਤੇ ਫਿਰ ਮੈਂ ਕੀ ਕਰੂੰਗੀ, ਮੈਂ ਕਿੱਧਰ ਨੂੰ ਜਾਊਂਗੀ? ਤੇ ਤੁਸੀਂ ਨਾ ਇਹ ਕੰਮ ਨਾ ਕਰਿਓ।
ਦਲਜਿੰਦਰ, ਜੇ ਅਸੀਂ ਉਹਨਾਂ ਨਾਲ ਗੱਲ ਨਾ ਨਾ ਕੀਤੀ ਤੇ ਉਹਨਾਂ ਨੇ ਤੁਹਾਡੇ ਮਾਂ ਪੁੱਤਾਂ ਦੇ ਪੈਰ ਨਹੀਂ ਆ ਲੱਗਣ ਦੇਣੇ, ਇਹ ਮੇਰੀ ਗੱਲ ਸੁਣ ਲਾ। ਤੇ ਨਾਲੇ ਆਹ ਕਰਨ ਉਧਰੋਂ ਕਣਕ ਵੱਲੋਂ ਫੇਰਾ ਮਾਰ ਕੇ ਆਈਏ, ਕਿੰਨੇ ਕੀ ਕੀਤਾ ਉਹਨਾਂ ਨੇ।
2 1।
ਚਲ ਆਹ ਕਰਨਾ ਮੇਰਾ ਪੁੱਤ ਨਾ ਕਣਕ ਵੱਲੋਂ ਫੇਰਾ ਮਾਰ ਕੇ ਆਈਏ ਵੀ ਕਿੰਨਾ ਕੁ ਉਹਨਾਂ ਨੇ ਨੁਕਸਾਨ ਕੀਤਾ ਵਾ।
ਚਲੋ ਮਾਮਾ ਜੀ, ਨਾਲੇ ਵੇਖ ਆਉਂਦੇ ਆ ਵੀ
ਚੱਲ ਕਰਨ ਵਿਖਾ ਲਿਆ।
ਆਹ ਚੱਲ ਮੇਰਾ ਪੁੱਤ।
ਕਿੰਨਾ ਹਨਾ ਲੱਗਣਾ ਵਾ ਖਾਦ ਖੂਦ ਨੂੰ।
ਹੋਰ ਮੰਮੀ ਤੁਸੀਂ ਦੱਸੋ?
ਹਾਂ, ਠੀਕ ਆ ਧੀਏ, ਸਾਡਾ ਤੇ ਠੀਕ ਆ, ਤੇਰੀ ਚਿੰਤਾ ਹੀ ਸਾਨੂੰ ਖਾਣ ਡਈ ਆ ਦਿਨੇ ਰਾਤ, ਕੀ ਕਰੀਏ।
ਨਹੀਂ ਨਹੀਂ ਮੰਮੀ, ਤੁਸੀਂ ਮੇਰੇ ਫਿਕਰ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਆਪੇ ਟਾਈਮ ਲੰਘਦਾ ਜਾਣਾ ਏਦਾਂ ਹੀ।
ਹਾਂ, ਫਿਕਰ ਤੇ ਹੁੰਦਾ ਹੀ ਆ, ਤੂੰ ਸਿਆਣੀ ਆ, ਫਿਕਰ ਕਿੱਦਾਂ ਨਾ ਬੰਦਾ ਕਰੇ। ਤੇ ਚਲੋ ਚਲੇ ਗਏ ਨੇ ਹੁਣ, ਕਣਕ ਵੇਖਣ ਆਉਂਦੇ ਆ।
ਚੱਲ ਰਹਿਣ ਦੇ ਮੰਮੀ, ਕੋਈ ਗੱਲ ਨਹੀਂ।
ਕਿਤੇ ਵਰਤਦੇ
ਉਦਣ ਵੀਰ ਜੀ ਵੀ ਦੇ ਗਏ ਸੀ ਵਿਚਾਰੇ, ਉਹਦਾ ਫਿਰ ਸੌਦਾ ਸਾਦਾ ਲਿਆਂਦਾ।
ਫੇਰ ਕੀ ਹੋਇਆ ਧੀਏ? ਹਾਂ।
ਉਦਣ ਨਾ ਵੀਰ ਜੀ ਆਏ ਤੇ ਮੈਂ ਕਿਹਾ ਚੱਲ ਚਾਹ ਘੁੱਟ ਬਣਾਉਣੀ ਆ, ਤੇ ਘਰ ਪੱਤੀ ਵੀ ਹੈ ਨਹੀਂ ਸੀ, ਤੇ ਵਿਚਾਰਾ ਇਦਾਂ ਹੀ ਚਲ ਗਿਆ, ਚਾਹ ਵੀ ਨਹੀਂ ਪੀ ਕੇ ਗਿਆ।
ਹੂੰ ਹੂੰ ਅੱਛਾ। ਹੂੰ।
ਤੇ ਫਿਰ ਪੈਸੇ ਦੇ ਗਿਆ ਸੀ ਮੈਨੂੰ ਥੋੜ੍ਹੇ ਜਿਹੇ, ਉਹਦੇ ਚੋਂ ਫਿਰ ਸੌਦਾ ਸੂਦਾ ਲਿਆਂਦਾ, ਆਪਣੀ ਦਵਾਈ ਦਵੂਈ ਲਿਆਂਦੀ।
ਅੱਛਾ।
ਤੇ ਚਲੋ ਸਾਥ ਦੇਣ ਡਿਆ ਵਾ, ਉਹ ਵੀ ਇੰਨਾ ਹੀ ਬੜਾ ਵਾ।
ਕੀ ਕਰਨਾ ਸੀ ਫਿਰ ਹੁਣ ਉਹਨਾਂ ਤੇ।
ਚੱਲ ਖਾਦ ਖੂਦ ਵੀ ਉਹਨੇ ਸਟਾਤੀ ਸੀਗੀ।
ਨਹੀਂ, ਬੜਾ ਸ਼ੁਕਰ ਆ, ਚਲੋ ਇੰਨੇ ਨਾਲ ਹੀ ਆਪਣਾ ਟਾਈਮ ਪਾਸ ਹੁੰਦਾ ਜਾਊਗਾ। ਕਰਦੇ ਨੇ ਬਥੇਰਾ ਫਿਕਰ ਤੇਰਾ ਧੀਏ, ਘਰ ਬੈਠੇ ਵੀ ਫਿਕਰ ਬਥੇਰਾ ਕਰਦੇ ਨੇ।
ਨਹੀਂ ਚੰਗਾ ਵਾ ਵਿਚਾਰਾ, ਐਵੇਂ ਕਹੀਏ ਵੀ ਬਥੇਰਾ ਸਾਥ ਦਿੰਦਾ ਵਾ।
ਹੂੰ। ਚਲੋ ਭੈਣ ਭਰਾ ਹੀ ਦਿੰਦੇ ਹੁੰਦੇ ਆ ਸਾਥ, ਹੋਰ ਕੋਈ ਓਪਰਾ ਕੌਣ ਦਿੰਦਾ ਈ ਸਾਥ ਆਪਣੇ।
ਪਰ ਮੰਮੀ ਇਹ ਵੀ ਤੇ ਭਰਾ ਹੀ ਨਾ ਜਿਨ੍ਹਾਂ ਨੇ ਸਾਨੂੰ ਕੱਢ ਕੇ ਤੇ ਇੱਥੇ ਬਾਲ ਦਿੱਤਾ। ਇਹ ਉਹਦਾ ਹੀ ਸੋਚ ਲੈਂਦੇ ਮਾੜਾ ਮੋਟਾ ਵੀ ਸਾਡਾ ਭਰਾ ਹੀ ਫਿਰ ਵੀ।
ਇਹ ਧੀਏ ਸਰੀਕਾ ਬਣ ਜਾਂਦਾ ਵਾ, ਭਰਾਵਾਂ ਭਰਾਵਾਂ ਦਾ ਸਰੀਕਾ ਬਣ ਜਾਂਦਾ ਵਾ। ਤੇ ਧੀਆਂ ਜਿਹੜੀਆਂ ਨੇ ਪਿੱਛੇ ਦੇ ਜ਼ੋਰ ਹੀ ਵੱਸਦੀਆਂ ਨੇ, ਜੇ ਧੀਆਂ ਦਾ ਪਿੱਛਾ ਨਾ ਹੋਵੇ ਤੇ ਧੀਆਂ ਨੂੰ ਤਾਂ ਕੋਈ ਖਲੋਣ ਨਹੀਂ ਦਿੰਦਾ।
ਹੈ ਤੇ ਸਹੀ ਆ ਮੰਮੀ, ਗੱਲ ਕਰਨ ਨੂੰ ਤੇ ਚਲੋ ਮੈਂ ਵੀ ਉਹਨਾਂ ਨਾਲ ਕਰ ਲਾਂ, ਪਰ ਮੈਂ ਨਾ ਆਪਣੇ ਪੁੱਤ ਤੋਂ ਡਰਦੀ ਨਹੀਂ ਕੋਈ ਗੱਲ ਕਰਦੀ, ਵੀ ਚੱਲ ਕੋਈ ਗੱਲ ਨਹੀਂ, ਟਾਈਮ ਔਖਾ ਸੌਖਾ ਲੰਘ ਜਾਣਾ ਵਾ, ਤੇ ਜੇ ਕਿਤੇ ਵੈਰ ਜ਼ਿਆਦਾ ਪੈ ਗਿਆ ਨਾ ਤੇ ਇਹ ਸਾਰੀ ਉਮਰ ਦਾ ਪਛਤਾਵਾ ਹੀ ਰਹਿਣਾ ਵਾ ਮੁੜ ਮੁੜ ਕੇ।
ਆਹੋ, ਵੈਰਾਂ ਤੋਂ ਹੀ ਡਰ ਆਉਂਦਾ ਨਾ, ਅੱਜ ਕੱਲ੍ਹ ਸਮੇਂ ਨਹੀਂ ਚੰਗੇ, ਇਹ ਵੀ ਗੱਲ।
ਤਾਂ ਹੀ ਮੰਮੀ ਮੈਂ ਕੋਈ ਗੱਲ ਨਹੀਂ ਕਰਦੀ, ਤੇ ਮੈਂ ਕਰਨ ਨੂੰ ਵੀ ਇਹੋ ਹੀ ਕਹਿੰਦੀ ਆ ਵੀ ਤੂੰ ਚੁੱਪ ਕਰਕੇ ਬੰਬੀ ਤੇ ਜਾਇਆ ਕਰ ਤੇ ਚੁੱਪ ਕਰਕੇ ਆ ਜਾਇਆ ਕਰ, ਤੂੰ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ।
ਹੂੰ। ਚਲੋ ਕੀ ਕਰਨਾ ਫਿਰ, ਹੁਣ ਨੁਕਸਾਨ ਹੋਏ ਤੇ ਫਿਰ ਦੁੱਖ ਵੀ ਹੁੰਦਾ ਵਾ।
ਉਹ ਹੈ ਤੇ ਸਹੀ ਆ ਮੰਮੀ, ਪਰ ਇਹ ਆ ਵੀ ਜੇ ਇਹ ਸਹੀ ਸਲਾਮਤ ਰਹੂਗਾ ਨਾ ਤੇ ਬਾਬੇ ਨੇ ਦਿਨ ਮੋੜ ਹੀ ਦੇਣੇ ਆ। ਤੇ ਜੇ ਐਵੇਂ ਉਹਨਾਂ ਨਾਲ ਏਦਾਂ ਕਰਦੇ ਰਹੇ ਨਾ ਤੇ ਫੇਰ ਤੇ ਅਸੀਂ ਧੱਕਿਆਂ ਜੋਗੇ ਹੀ ਰਹਿ ਜਾਣਾ ਵਾ ਬਸ।
ਦਿਨ ਤੇ ਮੁੜ ਪੈਣੇ ਆ। ਇਹ ਤੇ ਗੱਲ ਤੇਰੀ ਧੀਏ ਠੀਕ ਵਾ, 16 ਆਨੇ ਗੱਲ, ਅੱਜ ਕੱਲ੍ਹ ਸਮੇਂ ਨਹੀਂ ਚੰਗੇ ਵਾਕਿਆ ਹੀ। ਚਲੋ ਆਪਣਾ ਟਾਈਮ ਕੱਢੋ ਬਚ ਬਚਾ ਕੇ ਜਿੱਦਾਂ ਲੰਘਦਾ ਵਾ।
ਨਹੀਂ ਕੋਈ ਗੱਲ ਨਹੀਂ, ਮੈਂ ਹੁਣ ਉਹਦੇ ਨਾਲ ਹੀ ਜਾਂਦੀ ਆ ਬੰਬੀ ਤੇ, ਜਦੋਂ ਜਾਂਦਾ ਵਾ ਨਾ ਨਾਲ ਹੀ ਜਾਂਦੀ ਆ ਤੇ ਨਾਲ ਹੀ ਆਉਂਦੀ ਆ।
ਨਹੀਂ, ਨਾਲ ਹੀ ਜਾਇਆ ਕਰ, ਕੱਲਾ ਘੱਲਿਆ ਹੀ ਨਾ ਕਰ।
ਕੱਲਾ ਨਹੀਂ ਮੈਂ ਘੱਲਦੀ ਨੀ ਗੀ ਇਹਨੂੰ, ਮੈਂ ਇੱਧਰ ਦਾ ਕੰਮ ਛੱਡ ਲੈਂਦੀ ਆ ਤੇ ਇਹਦੇ ਨਾਲ ਹੀ ਚੱਲ ਜਾਂਦੀ ਆ ਮੈਂ।
ਹੁਣ ਗੱਲ ਏਦਾਂ ਨਾ ਵੀ ਉਹ ਪ੍ਰਾਹੁਣਾ ਜੀਂਦਾ ਸੀ ਤੇ ਕਿੰਨਾ ਚੰਗਾ ਸੀ, ਉਹਨੂੰ ਤਾਂ ਪਤਾ ਸੀ ਮੇਰਾ ਘਰ ਪਰਿਵਾਰ ਆ, ਮੇਰੇ ਜੀ ਆ, ਮੇਰਾ ਪੁੱਤ ਆ, ਮੇਰੀ ਘਰ ਦੀ ਆ। ਇਹਨਾਂ ਨੂੰ ਤੇ ਸ਼ਰੀਕਾਂ ਨੂੰ ਕਾਹਦਾ ਧੀਏ ਦੁੱਖ ਵਾ, ਇਹਨਾਂ ਤੇ ਵੇਖਣਾ ਤਮਾਸ਼ਾ। ਤੇ ਤੂੰ ਆਹ
ਉਹੀ ਤੇ ਗੱਲ ਵਾ ਨਾ ਮੰਮੀ, ਪਰ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ ਵੀ ਕਮਾਈ ਵੀ ਤੇ ਉਹਦੀ ਖਾਂਦੇ ਰਹੇ ਸੀ ਨਾ, ਹੁਣ ਇਹਨਾਂ ਨੂੰ ਚੇਤੇ ਭੁੱਲ ਗਏ ਆ।
ਧੀਏ ਉਹ ਗੱਲਾਂ ਕੌਣ ਯਾਦ ਰੱਖਦਾ ਈ? ਕੋਈ ਰੱਖਦਾ ਯਾਦ ਅੱਜ ਕੱਲ੍ਹ ਸ਼ਰੀਕ? ਉਹ ਭੁੱਲ ਗਈਆਂ ਉਹਨਾਂ ਨੂੰ ਕਿ ਕਮਾਈ ਉਹਨੇ ਬਥੇਰੀ ਕੀਤੀ ਸੀ।
ਚੱਲ ਕੋਈ ਨਹੀਂ ਮੰਮੀ, ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਆ।
ਅੱਛਾ ਤੂੰ ਏਦਾਂ ਕਰ, ਆਹ ਸੌਦਾ ਥੋੜਾ ਜਿਹਾ ਲਿਆਂਦਾ, ਇਹਨਾਂ ਚੌਲ ਚਾਲਣੇ ਤੇ ਇਹ ਧੀਏ ਰੱਖ ਲੈ ਅੰਦਰ।
ਚੱਲ ਰਹਿਣ ਦੇਣੇ ਸੀ ਮੰਮੀ।
ਨਹੀਂ ਕੋਈ ਨਹੀਂ, ਜਿਹੜੇ ਚਾਰ ਦਿਨ ਲੰਘਣਗੇ ਉਹ ਸਹੀ।
ਆਹੋ ਉਹ ਤੇ ਹੈ ਵਾ, ਪਰ ਚਲੋ।
ਹਾਂ ਹੁਣ ਫਿਰ ਕੀ ਕਰਨਾ, ਟਾਈਮ ਪਾਸ ਤੇ ਧੀਏ ਕਰਨਾ ਹੀ ਆ। ਹੁਣ ਉਹਨਾਂ ਤੇ ਧੱਕਾ ਦੇਤਾ ਤੇ ਅਸੀਂ ਥੋੜਾ ਦੇਣਾ, ਅਸੀਂ ਤੇ ਹੁਣ ਤੇਰਾ ਪਾਸਾ ਥੱਲਾਂਗੇ ਜਿੰਨੇ ਜੋਗੇ ਹੈਗੇ ਆ, ਤੇ ਤੂੰ ਫਿਕਰ ਨਾ ਕਰੀਂ, ਕੋਈ ਗੱਲ ਨਹੀਂ, ਕਰਾਂਗੇ ਜਿੰਨੇ ਜੋਗੇ ਹੈਗੇ ਆ।
ਮਾਮਾ ਜੀ ਆਹ ਵੇਖ ਲਓ, ਪੈਲੀ ਉਦਾਂ ਗਿੱਲੀ ਆ, ਨਾਲੇ ਇੱਥੋਂ ਇੱਥੋਂ ਮਾਰੀ ਵੀ ਗਈ ਕਣਕ।
ਚੱਲ ਪੁੱਤ ਹੁਣ ਏਦਾਂ ਕਰ, ਜੋ ਹੋਣਾ ਸੀ ਉਹ ਤੇ ਗਿਆ ਵਾ ਹੋ।
ਹਾਂਜੀ।
ਹੁਣ ਨਾ ਜਿੰਨੀ ਕੁ ਹੈਗੀ ਇੰਨੀ ਕੁ ਸਾਂਭ ਲਾ।
ਏਦਾਂ ਕਰਦੇ ਆ ਨਾ ਮਾਮਾ ਜੀ, ਮੇਰਾ ਇਰਾਦਾ ਇੱਥੇ ਨਾ ਦੋ ਬੋਰੀਆਂ ਖਾਦ ਦੀਆਂ ਪਾ ਦਈਏ।
ਆਹੋ ਏਦਾਂ ਹੀ ਕਰ ਲਾ, ਕਿਉਂਕਿ ਆਹ ਜਿਹੜੀ ਪੀਲੀ ਪਾਲੀ ਹੋਈ ਆ ਨਾ ਤੇ ਇਹ ਠੀਕ ਹੋ ਜਾਊਗੀ।
ਹੈਨਾ? ਹਾਂਜੀ ਹਾਂਜੀ।
ਕੀਤਾ ਤਾਂ ਉਹਨਾਂ ਨੇ ਨੁਕਸਾਨ ਹੀ ਆ, ਪਰ ਹੁਣ ਕੀ ਕਰਨਾ ਵਾ।
ਇੱਧਰੋਂ ਵੀ ਮਾਰੀ ਗਈ ਆ ਕੁਝ, ਉਹ ਨੁੱਕਰੋਂ, ਫਿਰ ਏਦਾਂ ਏਦਾਂ ਕਰਕੇ ਤੇ ਬਥੇਰੀ ਮਾਰ ਲਈ।
ਚੱਲ ਪੁੱਤ ਕੋਈ ਗੱਲ ਨਹੀਂ, ਆਹ ਤਾਂ ਹੁਣ ਜਿਹੜੀ ਮਾਰੀ ਗਈ ਇਹ ਤੇ ਨਹੀਂ ਹੋਣੀ, ਤੇ ਜਿਹੜੀ ਉਹ ਆ ਨਾ ਪੀਲੀ ਜਿਹੀ ਹੋਈ ਉਹ ਤਾਂ ਖਾਦ ਪਾਇਆ ਹਿੱਲ ਪਊਗੀ, ਏਡੀ ਗੱਲ ਕੋਈ ਨਹੀਂ ਆ।
ਹਾਂਜੀ ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ ਮਾਮਾ ਜੀ, ਹਫ਼ਤਾ ਕੁ ਉਡੀਕ ਲੈਂਦੇ ਆ ਤੇ ਫਿਰ ਬਾਅਦ 'ਚੋਂ ਪਾ ਦਿੰਦੇ ਆ।
ਆਹ ਤੇ ਪਾ ਦੀ ਉਹਨੂੰ ਮੇਰਾ ਪੁੱਤ, ਤੇ ਹੋ ਜਾਣੀ ਆ ਠੀਕ ਉਹ।
ਹਾਂਜੀ। ਚਲੋ ਆ ਜਾਓ ਫਿਰ ਘਰ ਚੱਲੀਏ, ਆ ਜਾਓ।
ਆਹ ਚਲੋ।
ਕਿੱਦਾਂ ਵੀਰ ਜੀ, ਕਣਕ ਠੀਕ ਸੀਗੀ?
ਦਲਜਿੰਦਰ, ਕਣਕ ਤੇ ਉਹਨਾਂ ਨੇ ਭਰਤੀ ਆ ਸਾਰੀ, ਪਰ ਇਹ ਆ ਵੀ ਉਹਨੂੰ ਹੁਣ ਖਾਦ ਇੱਕ ਦੋ ਬੋਰੀਆਂ ਵੱਧ ਪਾਉਣੀ ਪੈਣੀ ਆ, ਤੇ ਇਹ ਆ ਵੀ ਪੈਰਾਂ ਤੇ ਆ ਜਾਊਗੀ। ਤੇ ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਆਣ ਕੇ ਪਾ ਜਾਊਂਗਾ ਜਾਂ ਮੈਂ ਲਵਲੀ ਨੂੰ ਭੇਜੂੰਗਾ ਤੇ ਪਾ ਜਾਊਗਾ।
ਨਹੀਂ ਨਹੀਂ ਮਾਮਾ ਜੀ, ਕੋਈ ਗੱਲ ਨਹੀਂ, ਮੈਂ ਆਪ ਹੀ ਪਾ ਲੂੰਗਾ, ਤੁਸੀਂ ਕੱਲ੍ਹ ਹੀ ਇੰਨੀ ਖੇਚਲ ਕਰਨੀ ਆ।
ਮੇਰੀ ਗੱਲ ਸੁਣ ਪੁੱਤ, ਕਿੱਥੇ ਲੱਗਾ ਰਹੇਗਾ ਇਕੱਲਾ?
ਉਹ ਨਹੀਂ ਨਹੀਂ ਮਾਮਾ ਜੀ, ਕਿੰਨਾ ਕੁ ਟਾਈਮ ਲੱਗਣਾ ਵਾ? ਇੱਕ ਦਿਨ ਲੱਗਣਾ ਸਾਰਾ।
ਤੇ ਜਾਂ ਇਦਾਂ ਕਰੀ ਕਿਸੇ ਮੁੰਡੇ ਨੂੰ ਲੈ ਲਈ ਨਾਲ।
ਆਹੋ, ਨਾਲ ਇੱਕ ਅੱਧਾ ਬੰਦਾ ਡਾਲੂੰਗਾ।
ਤੇ ਦਲਜਿੰਦਰ ਫੇਰਾ ਮਾਰਿਆ ਕਰ ਮੁੰਡੇ ਦੇ ਮਗਰ।
ਨਹੀਂ ਨਹੀਂ ਵੀਰ ਜੀ, ਮੈਂ ਨਾਲ ਹੀ ਜਾਂਦੀ ਆ ਇਹਦੇ ਹੁਣ। ਜਿੱਦਣ ਦਾ ਉਹਨਾਂ ਨੇ ਪਾਣੀ ਲਾਇਆ ਵਾ ਨਾ ਕਣਕ ਨੂੰ, ਉਦਣ ਦੀ ਨਹੀਂ ਮੈਂ ਹੁਣ ਇਹਦਾ ਵਸਾਹ ਖਾਂਦੀ ਹੈਗੀ। ਉਦਣ ਦੀ ਹੁਣ ਮੈਂ ਇਹਦੇ ਨਾਲ ਹੀ ਜਾਂਦੀ ਆ ਤੇ ਨਾਲ ਹੀ ਆਉਂਦੀ ਆ।
ਆਹੋ ਤਾਂ ਹੀ ਤੇ ਮੈਂ ਕਹਿਣ ਡਿਆ। ਚੱਲੀਏ ਫਿਰ ਮੰਮੀ ਅਸੀਂ?
ਹਾਂ ਚਲੋ ਜਾਣਾ ਹੀ ਆ ਹੋਰ ਧੀਏ ਫਿਰ।
ਬਹਿ ਜਾਂਦੇ ਮੈਂ ਕਹਿੰਦਾ ਮਾਮਾ ਜੀ, ਤੁਸੀਂ ਜਾ ਕਰਨਾ ਸੀ।
ਨਹੀਂ ਨਹੀਂ, ਹੁਣ ਚਾਹ ਪਾਣੀ ਤੇ ਪੀ ਲਿਆ ਵਾ, ਕੀ ਕਰਨਾ ਵਾ।
ਹਾਂ।
ਤੇ ਛੱਡ ਜਾਂਦੇ ਜਾਂ ਫਿਰ ਮੰਮੀ ਨੂੰ।
ਮੰਮੀ ਠੀਕ ਨਹੀਂ ਜੇ ਰਹਿੰਦੀ, ਵੇਖ ਲਓ ਜੇ ਰਹਿੰਦੀ ਹੈ ਤੇ ਰੱਖ ਲਓ।
ਕਿੱਦਾਂ ਕਰਨੀ ਮੰਮੀ?
ਸਾਡੇ ਲਾਗੇ ਤਾਂ ਉੱਥੇ।
ਨਹੀਂ ਪੁੱਤ, ਮੈਂ ਘਰ ਹੀ ਚੰਗੀ ਆ।
ਚੱਲ ਕੋਈ ਨਹੀਂ, ਫੇਰ ਨਾ ਤੁਸੀਂ ਜਾ ਕੇ ਫਿਕਰ ਨਾ ਕਰਿਓ।
ਤੇ ਮੈਂ ਢਿੱਲੀ ਮੱਠੀ ਹੋ ਜਾਂਦੀ ਆ ਤੇ ਵਿਚਾਰੇ ਉਸੇ ਵੇਲੇ ਲੈ ਜਾਂਦੇ ਨੇ, ਤੇ ਹੁਣ ਫਿਰ ਇੱਥੇ ਤੈਨੂੰ ਖੇਚਲ ਪਏਗੀ ਨਾ ਐਵੇਂ, ਅੱਗੇ ਤੈਨੂੰ ਪਤਾ ਪਈ। ਹਾਂ
ਚਲੋ ਕੋਈ ਗੱਲ ਨਹੀਂ, ਤੇ ਤੁਸੀਂ ਫਿਕਰ ਨਾ ਕਰਿਓ, ਤੇ ਕੋਈ ਨਹੀਂ ਆਵਾਂਗੇ ਅਸੀਂ ਕਿਸੇ ਦਿਨ ਮੈਂ ਤੇ ਕਰਨ।
ਹਾਂ, ਨਹੀਂ ਆਇਓ ਤੁਸੀਂ, ਫੇਰਾ ਮਾਰ ਆਇਓ ਹੈਂ।
ਕੋਈ ਨਹੀਂ
ਹਾਂ।
ਇਹ ਹੁੰਦੀ ਹੈ ਨਾ ਠੀਕ ਹੈ ਦਲਜਿੰਦਰ, ਤੇ ਫਿਰ ਇਹਨੂੰ ਮੈਂ ਛੱਡ ਜੂੰਗਾ, ਫਿਰ ਰਹੂਗੀ 2-4 ਦਿਨ ਤੁਹਾਡੇ ਕੋਲ ਤੇ ਚੱਲ ਆ ਜੂਗੀ।
ਆਵਾਂਗੇ ਅਸੀਂ। ਕੋਈ ਗੱਲ ਨਹੀਂ ਵੀਰ ਜੀ। ਠੀਕ ਆ ਵੀਰ ਜੀ।
ਦਲਜਿੰਦਰ, ਸਿਆਲ ਵਾਲੇ ਕੱਪੜੇ ਤੁਹਾਡੇ ਮਾਂ ਪੁੱਤਾਂ ਕੋਲ ਹੈਗੇ ਆ ਕਿ ਨਹੀਂ?
ਕੋਈ ਗੱਲ ਨਹੀਂ ਵੀਰ ਜੀ, ਸਰਨ ਹੀ ਡਿਆ ਵਾ, ਅਸੀਂ ਕਿਹੜਾ ਕਿਤੇ ਜਾਣਾ ਵਾ, ਰਹਿਣਾ ਤੇ ਘਰੇ ਹੀ ਆ।
ਉਹ ਨਹੀਂ ਨਹੀਂ ਬਾਊ, ਇੱਦਾਂ ਨਹੀਂ ਟਾਈਮ ਪਾਸ ਹੋਣਾ। ਚੱਲ ਲਵਲੀ ਮੈਨੂੰ ਕਹਿਣ ਡਿਆ ਮੈਂ ਕੱਪੜੇ ਲਿਆਉਣੇ ਆ, ਤੇ ਜੇ ਉਹ ਗਿਆ ਨਾ ਤੇ ਫਿਰ ਇਹਦੇ ਤੇ ਮੈਂ ਮੰਗਾ ਦਿੰਦਾ ਵਾ।
ਉਹ ਨਹੀਂ ਨਹੀਂ ਵੀਰ ਜੀ, ਤੁਸੀਂ ਇੰਨੀ ਖੇਚਲ ਨਾ ਕਰੋ।
ਤੇ ਮੈਂ ਨਾਲ ਰਮਨ ਨੂੰ ਲੈ ਕੇ ਨਾ ਤੇ ਤੇਰੇ ਵੀ ਸੂਟ ਇੱਕ ਦੋ ਲੈ ਆਉਂਗਾ।
ਉਹ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਫਿਕਰ ਨਾ ਕਰੋ ਸਾਡਾ, ਅਸੀਂ ਕਿਹੜਾ ਕਿਤੇ ਜਾਣਾ ਵਾ ਵੀ ਜਿਹੜੇ ਸਾਨੂੰ ਕੱਪੜਿਆਂ ਦੀ ਜ਼ਰੂਰਤ ਵਾ।
ਉਹ ਚੱਲ ਨਾ ਵੀ ਜਾਣਾ ਹੋਏ ਤੇ ਹੁਣ ਘਰ ਤੇ ਕੱਪੜੇ ਪਾਉਣੇ ਹੀ ਪੈਣੇ ਆ।
ਨਹੀਂ, ਕੱਪੜਿਆਂ ਤੋਂ ਬਿਨਾਂ ਤੇ ਧੀਏ ਸਰਨਾ ਨਹੀਂ, ਠੰਡ ਦੇ ਦਿਨ ਨੇ।
ਮੰਮੀ ਉਹ ਤੇ ਹੈਗਾ ਵਾ, ਤੇ ਹੁਣ ਕਿੰਨਾ ਕੁ ਭਾਰ ਇਹਨਾਂ ਤੇ ਪਾਈ ਜਾਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਜੇ ਹੁਣ ਪੈ ਗਈ ਆ ਤੇ ਪੈਣ ਕੱਟਣੀ ਤੇ ਪੈਣੀ ਆ, ਹੁਣ ਕੀ ਕਰਨਾ ਉਹ।
ਚਲੋ ਕੋਈ ਗੱਲ ਨਹੀਂ।
ਹੈ ਤੇ ਸਹੀ ਹੈ ਵੀਰ ਜੀ, ਪਰ ਘਰਾਂ ਵਰਗੇ ਘਰ ਵਾ, ਮੇਰਾ ਨਾ ਜੀਅ ਨਹੀਂ ਕਰਦਾ ਕਹਿਣ ਨੂੰ ਵੀ ਚੱਲ ਕੋਈ ਗੱਲ ਨਹੀਂ, ਉਹ ਪਤਾ ਨਹੀਂ ਆਪਣਾ ਟਾਈਮ ਪਾਸ ਕਿੱਦਾਂ ਕਰਨ ਡਏ ਆ।
ਹਾਂ, ਚੱਲ ਜੇ ਹੁਣ ਪੈ ਗਈ ਆ ਤੇ ਕੱਟਣੀ ਤੇ ਪੈਣੀ ਆ। ਤੇ ਤੁਸੀਂ ਫਿਕਰ ਨਾ ਕਰਿਓ, ਜੇ ਲਵਲੀ ਗਿਆ ਮੈਂ ਉਹਨੂੰ ਕਹੂੰਗਾ ਫਿਰ ਲੀੜਾ ਕੱਪੜਾ ਲੈ ਆਊਗਾ ਤੁਹਾਡਾ। ਹੈਂ, ਹਾਂ ਚਲੋ ਫਿਰ ਮੰਮੀ ਚੱਲੀਏ, ਹਨੇਰਾ ਹੋ
ਚਲੋ ਕੋਈ ਨਹੀਂ, ਵੇਖ ਲਿਓ ਫਿਰ।
ਹਾਂ ਚੱਲ, ਹਾਂ ਚਲੋ ਚੱਲੀਏ ਫਿਰ, ਵੇਲਾ ਹੋ ਜਾਣਾ।
ਜਾਣਾ ਵਾ। ਚੰਗਾ ਫਿਰ ਦਲਜਿੰਦਰ, ਚੰਗਾ ਪੁੱਤ।
ਚੰਗਾ ਵੀਰ ਜੀ।
ਹਾਂ।
ਚੰਗਾ, ਤੁਸੀਂ ਹੁਣ ਆਪਣਾ ਧਿਆਨ ਰੱਖਿਓ ਹੈਂ।
ਚੰਗਾ ਮੰਮੀ, ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰਿਓ ਹੁਣ।
ਆਹੋ, ਤੇ ਨਹੀਂ ਕੋਈ ਗੱਲ ਨਹੀਂ, ਚਲੋ ਫਿਕਰ ਤੇ ਕੀ ਕਰਨਾ ਧੀਏ, ਫਿਰ ਵੀ ਤੂੰ ਸਿਆਣੀ ਆ, ਕੋਈ ਨਹੀਂ, ਆਪਣੇ ਧਿਆਨ ਨਾਲ ਰਿਹੋ।
ਕੋਈ ਗੱਲ।
ਕਦੋਂ ਦਾ ਗਿਆ ਈ ਮੁੰਡਾ, ਅਜੇ ਤੱਕ ਨਹੀਂ ਆਇਆ, ਤੇ ਪਿਓ ਇਹਦੇ ਨੇ ਆਣ ਕੇ ਮੇਰੇ ਗਲ ਪੈਣਾ ਵਾ।
ਮੰਮੀ ਕੀ ਡੇ ਕਰਨ?
ਕਰਨਾ ਕੀ ਆ, ਤੈਨੂੰ ਹੀ ਉਡੀਕਣ ਡਈ ਆ, ਤੇ ਤੂੰ ਕਦੋਂ ਦਾ ਗਿਆ ਵਾ?
ਤੇ ਕੋਈ ਲੱਭਣ ਨਹੀਂ ਡਿਆ ਘਰ ਚ, ਕਿੱਥੇ ਚਲ ਗਏ ਆ?
ਘਰ ਕੀ ਲੱਭਣਾ ਵਾ, ਤੇਰੀ ਦਾਦੀ ਤੇ ਡੈਡੀ ਤੇਰੇ ਭੂਆ ਕੋ ਗਏ ਆ।
ਹਾਂ, ਅੱਛਾ ਅੱਛਾ, ਉੱਥੇ ਗਏ ਆ।
ਉੱਥੇ ਗਏ ਤੇ ਮੈਨੂੰ ਕਹਿ ਗਏ ਸੀ ਜਾਣ ਲੱਗੇ ਵੀ ਲਵਲੀ ਆਊ ਤੇ ਪੱਠੇ ਉਹਨੂੰ ਕਿਹੋ ਵੀ ਪਾ ਦੇ।
ਤੇ ਮੈਨੂੰ ਦੱਸਦੇ ਆ, ਮੈਂ ਚੱਲ ਜਾਣਾ ਸੀ ਨਾਲ।
ਤੇ ਤੂੰ ਘਰ ਹੁੰਦਾ ਤੇ ਤੈਨੂੰ ਦੱਸ ਦੇ।
ਤੇ ਦੱਸ ਫੋਨ ਤੇ ਹੈ ਸੀ ਨਾ ਮੇਰੇ ਕੋਲ।
ਤੇਰੇ ਤੇ ਪੈਰ ਹੀ ਨੀ ਘਰ ਲੱਗਦੇ, ਪਤਾ ਨਹੀਂ ਜਿੱਦਾਂ ਨਾ ਕਿਸੇ ਨੇ ਤੇਰੇ ਪੈਰ ਦੀ ਮਿੱਟੀ ਚੁੱਕੀ ਹੁੰਦੀ ਆ, ਭੱਜਾ ਹੀ ਫਿਰਦਾ ਤੂੰ ਤੇ।
ਲੈ ਦੱਸ, ਅਜੇ ਤੇ ਆਇਆ ਹੀ ਆ, ਆਉਂਦਿਆਂ ਤੂੰ ਗਲ ਪੈ ਗਈ ਆਂ।
ਤੇ ਮੈਂ ਤਾਂ ਗਲ ਪੈਣਾ ਹੀ ਆ, ਘਰ ਦੇ ਕੰਮ ਵੀ ਵੇਖ ਲਿਆ ਕਰ।
ਕੋਈ ਗੱਲ ਨੀ, ਮੈਂ ਪਾ ਦਿੰਦਾ ਵਾਂ ਪੱਠੇ।
ਹੁਣ ਉਹ ਵੀ ਆਉਣ ਵਾਲੇ ਆ ਤੇ ਉਹਨਾਂ ਨੇ ਕਹਿਣਾ ਇਹ ਕਦੋਂ ਦਾ ਗਿਆ ਵਾ ਤੇ ਹੁਣ ਆਇਆ ਵਾ।
ਉਹ ਚੱਲ ਕੋਈ ਗੱਲ ਨੀ, ਮੈਂ ਪਾ ਦਿੰਦਾ ਵਾਂ। ਤੂੰ ਜ਼ਰੂਰ ਦੱਸਣਾ ਵਾ ਵੀ ਕਦੋਂ ਦਾ ਗਿਆ ਵਾ।
ਤੇ ਉਹਨਾਂ ਨੂੰ ਨੀ ਲੱਗਦਾ ਵੀ ਖੁਰਲੀ ਤਾਂ ਖਾਲੀ ਆ।
ਮੈਂ ਪਾ ਦਿੰਦਾ ਉਹਨਾਂ ਦੇ ਆਉਂਦਿਆਂ ਨੂੰ, ਜਦੋਂ ਉਹਨਾਂ ਨੇ ਆਉਣਾ ਵਾ।
ਹਾਂ, ਕੰਮ ਨਾ ਛੱਡ ਦੇ ਹੁਣ, ਹੁਣ ਤੂੰ ਸਿਆਣਾ ਹੋਇਆ ਵਾ ਤੇ ਘੜੀ ਘੜੀ ਤੈਨੂੰ ਮੈਂ ਕੀ ਕਵਾਂ।
ਉਹ ਮੰਮੀ ਹੁਣ ਮਾੜਾ ਮੋਟਾ ਤੇ ਮੁੰਡਿਆਂ ਨਾਲ ਜਾਣਾ ਹੀ ਪੈਂਦਾ ਵਾ। ਤੁਸੀਂ ਆਪ ਜਦੋਂ ਕੰਮ ਪੈਂਦਾ ਉਦੋਂ ਕਿੱਦਾਂ ਕਹਿ ਦਿੰਦੇ ਉਹਨੂੰ ਲੈ ਜਾ ਤੇ ਉਹਨੂੰ ਲੈ ਜਾ।
ਕਦੀ ਕਦਾਈ ਤਾਂ ਹੋਇਆ ਬੰਦਾ ਚਲੀ ਗਿਆ, ਇਹੋ ਮੁੰਡੇ ਜਿਹੜੇ ਆ ਨਾ ਇਹੋ ਹੀ ਜੜ੍ਹਾਂ ਵੱਢਦੇ ਹੁੰਦੇ ਆ।
ਉਹ ਨਹੀਂ ਕਿਤੇ ਵੀ ਵੱਢਦੇ। ਚਾਹ ਬਣਾਈ ਆ ਘੁੱਟ?
ਚਾਹ ਤੇ ਬਣਾਉਣ ਲੱਗੀ ਆ, ਮੈਂ ਤਾਂ ਤੁਹਾਨੂੰ ਹੀ ਉਡੀਕਣ ਡਈ ਆ ਵੀ ਆਉਂਦੇ ਆ ਤੇ ਫੇਰ ਹੀ ਚਾਹ ਘੁੱਟ ਬਣਾ ਕੇ ਪੀਨੀ ਆ, ਕੱਲੀ ਦਾ ਤੇ ਮੇਰਾ ਵੀ ਜੀਅ ਨਹੀਂ ਕਰਨ ਡਿਆ।
ਉਹ ਚੱਲ ਕੋਈ ਗੱਲ ਨਹੀਂ, ਬਣਾਓ ਫਿਰ ਪੀ ਕੇ ਤੇ ਮੈਂ ਪੱਠੇ ਪਾ ਦਿੰਦਾ।
ਮੈਂ ਚਾਹ ਬਣਾਉਂਦੀ ਆ, ਤੂੰ ਚੱਲ ਪੱਠੇ ਪਾ, ਓਨਾ ਚਿਰ ਮੈਂ ਬਣਾ ਲੈਣੀ ਚਾਹ।
ਚੱਲ ਪਾ ਆਉਣਾ।
ਇਹਦਾ ਵੀ ਪਤਾ ਨਹੀਂ ਲੱਗਦਾ ਕਿੱਧਰ ਜਾਂਦਾ ਵਾ ਤੇ ਕਿੱਧਰੋਂ ਆਉਂਦਾ ਵਾ। ਇਹਨਾਂ ਨਹੀਂ ਵੀ ਪਿਓ ਮੇਰਾ ਘਰ ਨਹੀਂ ਹੈਗਾ ਤੇ ਮੈਂ ਜਾ ਕੇ ਆਪਣੇ ਕੰਮ ਧੰਦੇ ਕਰਾਂ। ਚਲ ਚਾਹ ਦਾ ਘੁੱਟ ਇਹਨੂੰ ਦਵਾਂ ਬਣਾ ਕੇ ਪਹਿਲਾਂ।
ਕਰਨ, ਉਦਾਂ ਨਾ ਮਾਮੇ ਤੇਰੇ ਹੁਣੀ ਨਾ ਬੜਾ ਸਾਥ ਦੇਣ ਡੇ ਵਿਚਾਰੇ, ਤੇ ਅਸੀਂ ਉਦਾਂ ਗਲਤੀ ਕਰ ਲਈ, ਪਹਿਲਾਂ ਇਹਨਾਂ ਨੂੰ ਦੱਸਣਾ ਚਾਹੀਦਾ ਸੀ ਵੀ ਸਾਡੇ ਨਾਲ ਇਦਾਂ ਕੀਤੀ ਹੈ।
ਹਾਂਜੀ ਮੰਮੀ। ਮੰਮੀ, ਦੱਸਣਾ ਤੇ ਚਾਹੀਦਾ ਸੀ, ਪਰ ਆਪਾਂ ਇਹ ਵੀ ਸੋਚ ਲਿਆ ਨਾ ਵੀ ਜੇ ਹੁਣ ਆਪਾਂ ਉਹਨਾਂ ਨੂੰ ਦੱਸਿਆ ਤੇ ਕੰਮ ਇੱਥੇ ਜ਼ਿਆਦਾ ਵੱਧ ਜਾਣਾ।
ਗੱਲ ਤੇ ਤੇਰੀ ਠੀਕ ਆ। ਹੁਣ ਵਿਚਾਰੇ ਨਾ ਦੇ ਗਏ ਆ ਚੌਲ ਚਾਲ ਵੀ ਤੇ ਵਾਹਵਾ ਸਮਾਨ ਦੇ ਗਏ ਆ, ਤੇ ਨਾਨੀ ਤੇਰੀ ਨਾ ਹੌਲੀ ਨਾਲ ਮੈਨੂੰ ਪੈਸੇ ਵੀ ਦੇ ਗਈ ਸੀ, ਤੇ ਚੱਲ ਹੁਣ ਉਹਦੀ ਜਿਹੜੀ ਨਾ ਕੋਈ ਜ਼ਰੂਰਤ ਵਾਲੀ ਚੀਜ਼ ਵਾ ਨਾ, ਉਹ ਲੈ ਆਵਾਂਗੇ।
ਹੂੰ। ਹਾਂਜੀ, ਚਲੋ ਕੋਈ ਗੱਲ ਨਹੀਂ, ਲੈ ਆਵਾਂਗੇ। ਮੇਰੀ ਗੱਲ ਸੁਣੋ, ਵੇਖ ਲਿਓ ਕਈ ਸੌਦਾ ਸਾਰਾ ਹੈਗਾ ਵਾ ਨਾ, ਨਹੀਂ ਤੇ ਉਹਦਾ ਲੈ ਆਉਂਦੇ ਥੋੜ੍ਹਾ ਜਿਹਾ।
ਨਹੀਂ, ਸੌਦਾ ਹੈਗਾ ਵਾ, ਉਹਦਾ ਸਾਡਾ ਚੱਲਦਾ ਜਾਣਾ ਵਾ, ਤੇ ਜਿਹੜੀ ਇੱਕ ਦੋ ਚੀਜ਼ ਸਾਨੂੰ ਜ਼ਰੂਰ ਜ਼ਿਆਦਾ ਜ਼ਰੂਰਤ ਵਾ ਨਾ, ਉਹ ਲੈ ਆਈਏ।
ਮੇਰਾ ਤਾਂ ਇਰਾਦਾ ਵਾ ਖਾਦ ਦੀਆਂ ਬੋਰੀਆਂ ਲੈ ਆਉਂਦਾ ਮੰਮੀ।
ਖਾਦ ਤੇ ਚੱਲ ਇੱਕ ਵਾਰੀ ਪੈਣ ਜੋਗੀ ਹੈਗੀ ਆ ਕਰਨ, ਮਾਮੇ ਤੇਰੇ ਨੇ ਘਲਾ ਹੀ ਦਿੱਤੀ ਆ, ਤੇ ਚੱਲ ਕੋਈ ਨਹੀਂ, ਜੇ ਨਹੀਂ ਹੈ ਨਾ ਤੇ ਰੱਖ ਛੱਡਦੇ ਆ ਫਿਰ, ਤੇ ਦੂਜੀ ਵਾਰੀ ਫਿਰ ਪੈਸਿਆਂ ਦੀ ਲੈ ਆਵਾਂਗੇ।
ਹਾਂ ਚਲੋ ਇੱਦਾਂ ਕਰ ਲਓ, ਕੋਈ ਗੱਲ ਨਹੀਂ।
ਆਹ ਤੇ ਹੁਣ ਉਹ ਕਹਿਣ ਡਏ ਵੀ ਚੱਲ ਕੱਪੜੇ ਕੁੱਪੜੇ ਵੀ ਲੈ ਦਾਂਗੇ।
ਹਾਂਜੀ। ਚਲੋ ਮੈਂ ਇੱਕ ਵਾਰੀ ਫੇਰ ਪੈਲੀ ਵੱਲੋਂ ਫੇਰਾ ਮਾਰ ਆਵਾਂ, ਕਿਤੇ ਉਹਨਾਂ ਨੇ ਪਾਣੀ ਨਾ ਛੱਡਤਾ ਹੋਇਆ।
ਚੱਲ ਮੈਂ ਨਹੀਂ ਕਰਨ, ਤੂੰ ਕੱਲਾ ਨਾ ਜਾ ਪੈਲੀ ਵੱਲ, ਤੇ ਕੋਈ ਗੱਲ ਨਹੀਂ, ਮੈਂ ਵੇਖਾਂ ਅੰਦਰ ਭਲਾ, ਤੇ ਕੋਈ ਨਹੀਂ ਤੂੰ ਬਹਿ ਇੱਥੇ, ਕੱਲਾ ਨਾ ਜਾਈਂ, ਮੈਂ ਜਾਊਂਗੀ ਤੇਰੇ ਨਾਲ।
ਚਲੋ। ਚਲੋ ਠੀਕ ਜੀ। ਚੱਲ ਗੱਲ ਤੇ ਮੰਮੀ ਦੀ ਵੀ ਸਹੀ ਆ ਵੀ ਆਹ ਪੈਸੇ ਨਾ ਸਾਂਭ ਲੈਂਦੇ ਹਾਂ, ਜਦੋਂ ਦੋਹਰੀ ਵਾਲੀ ਖਾਦ ਪਾਉਣੀ ਆ ਨਾ, ਉਦੋਂ ਵਰਤੇ ਜਾਣਗੇ। ਚਲੋ।